ਚੋਰਾਂ ਕੋਲ ਨਿਕਲਿਆ ਜੀ।
ਚੋਰ ਫੜੇ ਗਏ?
ਨਹੀਂ, ਨਿਕਲ ਗਿਆ, ਭੱਜ ਗਿਆ।
ਕਿੰਨੇ ਬੰਦੇ ਸੀਗੇ, ਕੋਈ ਪਤਾ ਲੱਗ ਪਾਇਆ?
ਦੋ ਬੰਦੇ ਸੀਗੇ, ਸਾਰੇ ਦੱਸਣ ਵਾਲੇ ਸੀ।
ਤੇ ਮੋਟਰਸਾਈਕਲ ਕੀ ਦਾ, ਉਹ ਕੋਈ ਪਤਾ ਲੱਗ ਪਾਇਆ?
ਇਹ ਜੰਡਲ ਰੋਡ ਦਾ ਮੋਟਰਸਾਈਕਲ ਜੀ ਕਹਿੰਦੇ ਪਏ।
ਰਾਤ ਦੇ ਮੌਕੇ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਕੁਝ ਲੋਕ ਉਹਨਾਂ ਦੇ ਪਿੱਛੇ ਲੱਗ ਗਏ, ਲੇਕਿਨ ਉਹਨਾਂ ਚੋਰਾਂ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਉਹ ਰਸਤੇ ਦੇ ਵਿੱਚ ਮੋਟਰਸਾਈਕਲ ਸੁੱਟ ਕੇ ਆਪ ਦੂਸਰੇ ਮੋਟਰਸਾਈਕਲ ਤੇ ਫਰਾਰ ਹੋ ਗਏ। ਤੇ ਇਸ ਮੌਕੇ ਚਸ਼ਮਦੀਦਾ ਨੇ ਦੱਸਿਆ ਹੈ ਕਿ ਚੋਰਾਂ ਵੱਲੋਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਇੱਕ ਮੋਬਾਈਲ ਫੋਨ ਖੋਹਿਆ ਗਿਆ ਹੈ ਤੇ ਇਸ ਤੋਂ ਬਾਅਦ ਜਦੋਂ ਉਹ ਭੱਜਣ ਲੱਗੇ ਤਾਂ ਮੋਟਰਸਾਈਕਲ ਸਲਿੱਪ ਕਰ ਗਿਆ ਤੇ ਮੋਟਰਸਾਈਕਲ ਦੀ ਨੰਬਰ ਪਲੇਟ ਨੂੰ ਵੀ ਕੱਪੜੇ ਨਾਲ ਢੱਕਿਆ ਹੋਇਆ ਸੀ।
ਚੋਰੀ ਮੋਬਾਈਲ ਕਰਕੇ ਭੱਜ ਰਹੇ ਸੀ ਤੇ ਬਸ ਬਾਈਕ ਤੇ ਇਹਨਾਂ ਨੂੰ ਫੜਿਆ ਤੇ ਇੱਥੇ ਆ ਕੇ ਤੇ ਉਹਨਾਂ ਬ੍ਰੇਕ ਲਾਈ, ਆਪਾਂ ਮੋਟਰਸਾਈਕਲ ਨਾਲ ਲਾਤਾ, ਫੜੇ ਗਏ ਉਹ।
ਬੰਦੇ ਫੜੇ ਗਏ ਸੀ?
ਬੰਦੇ ਨੇ ਫਿਰ ਭੱਜ ਗਏ ਨਾ, ਕਿਉਂਕਿ ਬਾਈਕ ਉਹਨਾਂ ਕੋਲ ਵੀ ਤੇਜ਼ ਸੀ, ਆਪਣੇ ਕੋਲ ਵੀ ਤੇਜ਼ ਸੀ ਤੇ ਬਸ ਕੱਟ ਮਾਰਿਆ ਉਹਨਾਂ ਨੇ, ਆਪਾਂ ਰੋਕ ਲਿਆ ਨਾਲੋਂ ਨਾਲ ਤੇ ਉਹ ਭੱਜ ਗਏ।
ਅੱਛਾ, ਤੇ ਜੇ ਗੱਲ ਕੀਤੀ ਜਾਵੇ ਇਹਦੇ ਤੇ ਕੋਈ ਹਥਿਆਰ ਵੀ ਹੈਗੇ ਸੀ?
ਹਥਿਆਰ ਉਹ ਬਾਈਕ ਦੇ ਵਿੱਚੋਂ ਨਿਕਲਿਆ, ਉਹ ਬਾਈਕ ਦੇ ਵਿੱਚ ਰਿਹਾ, ਉੱਤੇ ਪਿਆ।
ਕੀ ਸੀਗਾ?
ਉਹ ਕਾਪਾ ਹੈਗਾ, ਉੱਤੇ ਪਿਆ ਬਾਈਕ ਦੇ।
ਸਰਕਾਰੀ ਬੈਠੇ ਰੋਟੀ ਖਾਂਦੇ ਪਏ ਸੀ ਬਾਹਰ ਥੜੇ ਦੇ, ਠੀਕ ਹੈ। ਉੱਥੋਂ ਆਵਾਜ਼ ਆਈ ਚੋਰ ਚੋਰ। ਅਸੀਂ ਮਗਰੋਂ ਗੱਡੀ ਖੜੀ ਸਵਿਫਟ, ਮਗਰ ਲਾਈ ਗੱਡੀ, ਠੀਕ ਹੈ। ਤੇ ਉਹ ਕਹਿੰਦੇ ਵੀ ਇੱਥੇ ਆ, ਅਸੀਂ ਲਿਆ ਵਾਲ। ਉਹ ਕਹਿੰਦੇ ਵੀ ਇੱਥੇ ਮੋਟਰਸਾਈਕਲ ਰੋਕ ਤੇ ਭੱਜ ਗਏ। ਹਾਂ, ਠੀਕ ਹੈ ਨਾ। ਬੰਦਾ ਹੁਣ ਮੋਬਾਈਲ ਵਾਲਾ ਆਉਂਦਾ ਜਿਹਦਾ ਮੋਬਾਈਲ ਚੋਰੀ ਹੋਇਆ ਸੀਗਾ।
ਕੀ ਨਾਮ ਕੀ ਆਪਣਾ?
ਮੇਰਾ ਬਾਈ ਸੁਖਚੈਨ ਸਿੰਘ।
ਕਿੱਥੋਂ ਰਹਿਣ ਵਾਲੇ ਜੀ?
ਹਾਂਜੀ, ਫਾਜ਼ਿਲਕਾ।
ਕਿੱਥੋਂ? ਤੁਸੀਂ ਮੌਕੇ ਤੇ ਵੇਖਿਆ ਵੀ ਉਹ ਭੱਜਦੇ ਨੂੰ?
ਹਾਂ, ਕਿਉਂਕਿ ਬੰਦੇ ਬੰਦੇ ਸੀਗੇ ਦੋ ਜਣੇ।
ਕਿੰਨੇ ਬੰਦੇ ਸੀਗੇ, ਕੋਈ ਪਤਾ ਲੱਗਿਆ? ਕਿਹੜਾ ਮੋਟਰਸਾਈਕਲ ਸੀਗਾ?
ਆਹ ਡੀਲੈਕਸ ਸੀਗੇ ਜਿਹਨੇ ਆਵਾਜ਼ ਆਈ ਸਾਨੂੰ।
ਅੱਛਾ, ਇਹਦੇ ਵਿੱਚ ਕੋਈ ਹਥਿਆਰ ਵੀ ਹੈਗਾ ਸੀ?
ਹਾਂ, ਕਾਪਾ ਸੀਗਾ।
ਕਿੰਨੇ ਬੰਦੇ ਕਿੰਨੇ ਸੀ ਉੱਤੇ, ਜੇ ਗੱਲ ਕੀਤੀ ਜਾਵੇ ਤਾਂ?
ਮੋਟਰਸਾਈਕਲ ਸੀਗੀ, ਇਹ ਦੋ ਜਣੇ ਬੰਦੇ ਚੋਰ, ਠੀਕ ਹੈ। ਤੇ ਇੱਕ ਸਾਨੂੰ ਆਵਾਜ਼ ਆਈ ਵੀ ਚੋਰ ਚੋਰ, ਅਸੀਂ ਮਗਰ ਗੱਡੀ ਭਜਾਈ ਆਪਦੀ ਤੇ ਇੱਥੇ ਆ ਕੇ ਵੇਖਿਆ ਤਾਂ ਮੋਟਰਸਾਈਕਲ ਭੱਜ ਕੇ ਵਿੱਚੇ ਛੱਡ ਗਏ।
ਪੁਲਿਸ ਨੂੰ ਇਤਲਾਹ ਦਿੱਤੀ ਹੈ ਕੋਈ?
ਬਈ ਕੀਤਾ ਫੋਨ, ਅਜੇ ਤੱਕ ਪਹੁੰਚੇ ਨਹੀਂ ਗੇ।
ਮਾਮਲਾ ਫਾਜ਼ਿਲਕਾ ਦੇ ਬਾਰਡਰ ਰੋਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਪੀਸੀਆਰ ਦੀ ਟੀਮ ਮੌਕੇ ਤੇ ਪਹੁੰਚੀ ਤਾਂ ਮੋਟਰਸਾਈਕਲ ਦੇ ਵਿੱਚੋਂ ਇੱਕ ਦੇਸੀ ਹਥਿਆਰ, ਜਿਸ ਨੂੰ ਕਾਪਾ ਕਿਹਾ ਜਾ ਰਿਹਾ ਹੈ, ਉਹ ਬਰਾਮਦ ਹੋਇਆ ਹੈ ਤੇ ਪੀਸੀਆਰ ਵੱਲੋਂ ਮੋਟਰਸਾਈਕਲ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇੱਥੇ ਸਰ ਜਿਹੜੇ ਆਪਣੇ ਖੜੇ ਹੋਏ ਸੀ, ਉਹਨਾਂ ਨੇ ਕਿਹਾ ਸੀ ਵੀ ਕੋਈ ਦੋ ਅਣਪਛਾਤੇ ਹੈਗੇ ਬੰਦੇ, ਉਹਨਾਂ ਦੇ ਸਪਲੈਂਡਰ ਡੀਲੈਕਸ ਹੈਗਾ ਮੋਟਰਸਾਈਕਲ ਤੇ ਉਹਦੇ ਨੰਬਰ ਦੇ ਜਿਹੜਾ ਮਗਰ ਹੈਗਾ ਸੀ ਕੱਪੜਾ ਬੰਨਿਆ ਹੋਇਆ ਸੀ ਤੇ ਇੱਕ ਉਹਨਾਂ ਕੋਲ ਕਾਪਾ ਜਿਵੇਂ ਬਰਾਮਦ ਹੋਇਆ ਵਿੱਚ ਲੱਗਿਆ ਹੋਇਆ ਸੀ। ਤੇ ਕਹਿੰਦੇ ਵੀ ਮੋਟਰਸਾਈਕਲ ਜਦੋਂ ਇੱਧਰ ਆ ਰਿਹਾ ਸੀ, ਉਹਨਾਂ ਨੇ ਕਿਸੇ ਵਿਅਕਤੀ ਦਾ ਮੋਬਾਈਲ ਚੋਰੀ ਕਰਕੇ ਤੇ ਉੱਥੋਂ ਚਲੇ ਗਏ, ਫਾਇਰ ਹੋ ਗਏ ਸੀ।
ਤੇ ਜੇ ਗੱਲ ਕੀਤੀ ਜਾਵੇ ਵੀ ਇਹਦੇ ਵਿੱਚ ਕੋਈ ਸੰਦਿਗਧ ਸਮਾਨ ਵੀ ਮਿਲਿਆ ਤੁਹਾਨੂੰ ਮੋਟਰਸਾਈਕਲ ਦੇ ਅੰਦਰ?
ਇਹ ਤਾਂ ਕਾਪਾ ਮਿਲਿਆ ਜੀ।
ਕਿਵੇਂ ਵੇਖਦੇ ਜੋ ਇੱਕ ਅਮਨ ਕਾਨੂੰਨ ਦੀ ਸ਼ਾਂਤੀ ਨੂੰ ਲੋਕ ਭੰਗ ਕਰ ਰਹੇ ਨੇ, ਕੀ ਚੇਤਾਵਨੀ ਦੇਣਾ ਚਾਹੋਗੇ?
ਤਾਂ ਸਰ, ਉਹਨਾਂ ਨੂੰ ਚੇਤਾਵਨੀ ਦੇਣਾ ਵੀ ਇਸ ਕੰਮ ਤੋਂ ਬਾਜ਼ ਆ ਜਾਓ ਜੀ। ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਮੁਤਾਬਿਕ ਇਹ ਜਿਹੜੇ ਬੰਦੇ ਜਿਹੜੇ ਹੈਗੇ ਵਾਰਦਾਤ ਕਰਨ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।